So the Immigration Lounge ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਅੱਜ ਦੀ ਇਸ ਵੀਡੀਓ 'ਚ ਇੱਕ ਵਾਰੀ ਫੇਰ ਇੱਕ ਨਵੇਂ ਐਪਲੀਕੈਂਟ ਦੇ ਨਾਲ। ਉਹਨਾਂ ਦੀ ਅਪਰੂਵਲ ਸਾਨੂੰ ਰਿਸੀਵ ਹੋ ਗਈ ਹੈ ਤੇ ਜ਼ਿਆਦਾ ਜਾਣਦੇ ਹਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਜਰਨੀ, ਇਹਨਾਂ ਦਾ ਸਫ਼ਰ ਕਿਹੋ ਜਿਹਾ ਰਿਹਾ ਇਮੀਗ੍ਰੇਸ਼ਨ ਲਾਉਂਜ ਦੇ ਨਾਲ। ਸੋ ਸਵਾਗਤ ਹੈ ਜੀ ਸੁਖਜਿੰਦਰ ਸਿੰਘ ਦਾ, ਜਿਹੜੇ ਕਿ ਵਿਲੇਜ ਨੰਗਲ ਅੰਬੀਆਂ ਨੂੰ ਬਿਲੋਂਗ ਕਰਦੇ ਆ, ਤਹਿਸੀਲ ਸ਼ਾਹਕੋਟ ਤੋਂ ਹੈਗੇ ਆ ਤੇ ਇਹਨਾਂ ਦੀ ਵੀ ਜੀ ਓਪਨ ਵਰਕ ਪਰਮਿਟ ਦੀ ਅਪਰੂਵਲ ਆ ਗਈ ਹੈ ਸਾਨੂੰ। ਤੇ ਆ ਸੁਖਜਿੰਦਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡਾ Canada ਦਾ ਓਪਨ ਵਰਕ ਪਰਮਿਟ ਅਪਰੂਵ ਹੋ ਗਿਆ finally, ਠੀਕ ਹੈ।
ਧੰਨਵਾਦ। ਹਾਂਜੀ, thank you sir, thank you, thank you.
ਸੋ ਇਹ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਇਹਦੇ ਰਾਹੀਂ ਥੋੜ੍ਹਾ ਜਿਹਾ ਤੁਹਾਡਾ ਜਾਣਾਂਗੇ ਸਫ਼ਰ, ਤੁਹਾਡੇ ਮਾਈਂਡ 'ਚ ਕਿਹੋ ਜਿਹੇ ਸਵਾਲ ਸੀਗੇ, ਹੈ ਨਾ, ਕੇਸ ਦੇ ਵਿੱਚ ਕੀ ਚੈਲੰਜਸ ਸੀਗੇ ਜਿਨ੍ਹਾਂ ਨੂੰ ਪਾਰ ਕਰਕੇ ਫਾਈਨਲੀ ਅੱਜ ਤੁਸੀਂ ਇਹ ਵੀਜ਼ਾ ਹਾਸਲ ਕੀਤਾ, ਠੀਕ ਹੈ।
ਹਾਂ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਸੁਖਜਿੰਦਰ, ਜਿਹੜਾ ਮੇਨ ਸਭ ਤੋਂ ਇੰਪੋਰਟੈਂਟ ਸਵਾਲ ਇਹ ਹੈਗਾ ਕਿ ਤੁਹਾਡੇ Wife ਕਦੋਂ ਗਏ ਆ, ਦਰਸ਼ਕਾਂ ਨੂੰ ਇਹ ਦੱਸੋ।
ਇਹ Wife ਮੇਰੇ September 2023 ਨੂੰ ਉਹਦਾ ਸੀਗਾ ਸਟੱਡੀ ਸਟਾਰਟ ਹੋਣੀ, Intake ਸੀਗਾ।
Intake ਸੀਗਾ September 2023 Intake ਸੀਗਾ।
ਹਾਂਜੀ ਹਾਂਜੀ।
ਸੇ ਤੁਹਾਡੀ ਫਾਈਲ ਕਦੋਂ ਸਬਮਿਟ ਹੋਈ ਹੈ?
ਮੈਂ I think ਮਹੀਨੇ ਕੁ ਦੇ ਅੰਦਰ ਹੋ ਗਈ ਸਬਮਿਟ।
ਤੁਹਾਡੀ ਫਾਈਲ 20 ਸਤੰਬਰ ਨੂੰ ਜਿਵੇਂ ਸਬਮਿਟ ਹੋ ਗਈ ਸੀ, ਯਾਨੀ ਕਿ Wife ਦਾ ਸਤੰਬਰ ਇਨਟੇਕ ਸੀਗਾ ਤੇ ਤੁਹਾਡੀ ਫਾਈਲ ਵੀ ਸਤੰਬਰ 'ਚ ਹੀ ਸਬਮਿਟ ਹੋ ਗਈ, ਹੈ ਨਾ।
ਹਾਂਜੀ, 20 ਸਤੰਬਰ ਨੂੰ ਸਬਮਿਟ। ਹਾਂਜੀ ਹਾਂਜੀ। ਹਾਂਜੀ, 20 ਸਤੰਬਰ ਨੂੰ ਸਬਮਿਟ ਸੀ।
ਸੋ ਇਸ ਚੀਜ਼ ਨੂੰ ਲੈ ਕੇ ਕੋਈ ਡਰ ਨਹੀਂ ਸੀਗਾ ਯਾਰ ਕਿ ਲੋਕੀ ਤਾਂ ਕਹਿੰਦੇ, ਤੁਸੀਂ ਆਪ ਹੀ ਦੱਸ ਰਹੇ ਸੀਗੇ ਜਦੋਂ ਆਏ ਸੀਗੇ ਕਿ ਰਿਸ਼ਤੇਦਾਰ ਕਹਿੰਦੇ ਤੂੰ ਬਹੁਤ ਜਲਦੀ ਫਾਈਲ ਲਾ ਲਈ, ਕਿਤੇ ਰਿਫਿਊਜ਼ਲ ਨਾ ਆ ਜਾਵੇ।
ਹਾਂਜੀ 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 ਹਾਂਜੀ। ਰਿਸ਼ਤੇਦਾਰ ਤਾਂ ਬਹੁਤ ਕਹਿੰਦੇ ਸੀ, ਪਰ ਸਾਨੂੰ ਤੁਹਾਡੇ 'ਤੇ ਟਰਸਟ ਸੀਗਾ ਅਤੇ ਜਿੰਨਾ ਰੈਫਰੈਂਸ 'ਤੇ ਸਾਡੇ ਫੈਮਿਲੀ 'ਚੋਂ ਦੋ ਤਿੰਨ ਵੀਜ਼ੇ ਤੁਸੀਂ ਲਵਾਏ ਸੀ ਪਹਿਲਾਂ ਹੀ, ਅਤੇ ਸਾਨੂੰ ਤੁਹਾਡੇ ਟਰਸਟ 'ਤੇ ਅਸੀਂ ਫਾਈਲ ਲਵਾ ਦਿੱਤੀ।
ਸੋ ਕਿਉਂ ਲਵਾ ਲਈ ਫਾਈਲ ਫਿਰ ਏਡੀ ਜਲਦੀ ਤੁਸੀਂ? ਓਕੇ।
ਰਿਸ਼ਤੇਦਾਰ ਤਾਂ ਕਹਿੰਦੇ ਸੀਗੇ, ਪਰ ਸਾਨੂੰ ਸਾਡੇ 'ਤੇ ਯਕੀਨ ਸੀਗਾ ਫਿਰ ਬਿਲਕੁਲ ਕਿ ਤੁਸੀਂ ਕੰਮ ਕਰਾ ਦੂੰਗੇ ਤਾਂ ਇਹ।
ਸੋ ਦੋਸਤੋ ਦੇਖੋ, ਸੁਖਜਿੰਦਰ ਨੂੰ ਤਾਂ ਇਹ ਗੱਲ ਸਮਝ ਲੱਗ ਗਈ ਹੈ ਕਿ Wife ਦੇ Canada ਜਾਣ ਤੋਂ ਬਾਅਦ ਤੁਹਾਨੂੰ 6 ਮਹੀਨੇ ਦੀ ਜਿਹੜੀ ਇੱਦਾਂ ਦੀ ਕੋਈ ਪਾਬੰਦੀ ਨਹੀਂ ਹੈਗੀ, ਠੀਕ ਹੈ। ਸੋ ਇਹਦਾ ਲਾਈਵ ਐਗਜ਼ਾਮਪਲ ਵੀ ਤੁਸੀਂ ਦੇਖ ਲਿਆ, Wife ਦਾ September 2023 Intake ਸੀਗਾ, ਇਹਨਾਂ ਦੀ ਫਾਈਲ ਸਬਮਿਸ਼ਨ ਵੀ 20 ਸਤੰਬਰ 2023 ਨੂੰ ਹੀ ਹੋ ਗਈ ਸੀਗੀ ਤੇ ਫਾਈਨਲੀ ਅੱਜ ਅਸੀਂ ਬੈਠੇ ਹਾਂ ਜੀ ਦਸੰਬਰ 'ਚ ਤੇ ਇਹਨਾਂ ਦਾ ਵੀਜ਼ਾ ਇਹਨਾਂ ਦੇ ਹੱਥ 'ਚ ਹੈ, ਯਾਨੀ ਕਿ ਇਹਨਾਂ ਦੀ ਜਿਹੜੀ ਪਾਸਪੋਰਟ ਰਿਕੁਐਸਟ ਆ 15 ਨਵੰਬਰ ਨੂੰ ਆ ਗਈ ਸੀਗੀ ਤੇ ਫਾਈਨਲੀ ਅੱਜ ਵੀਜ਼ਾ ਸਟੈਂਪ ਹੋ ਕੇ ਪਹੁੰਚ ਚੁੱਕਾ ਵਾ। ਸੋ ਸੁਖਜਿੰਦਰ ਨੇ ਤਾਂ ਇਹ ਦੇਖੋ ਇਹ ਗੱਲ ਸਮਝ ਲਈ, ਜੇ ਤੁਸੀਂ ਵੀ ਇਹ ਗੱਲ ਹਜੇ ਤੱਕ ਨਹੀਂ ਸਮਝੇ ਹੈਗੇ ਹੋ ਤੇ ਇਹ ਵੀਡੀਓ ਤੁਹਾਡੇ ਵਾਸਤੇ ਖਾਸ ਕਰਕੇ ਕਿ ਤੁਸੀਂ ਵੀ ਹਜੇ ਵੇਟ ਕਰ ਰਹੇ ਹੋ, ਆਪਣਾ ਟਾਈਮ ਵੇਸਟ ਨਾ ਕਰੋ। ਅੱਗੇ ਗੱਲ ਕਰਦੇ ਹਾਂ ਜੀ ਸੁਖਜਿੰਦਰ ਨਾਲ। ਹੋ ਸੁਖਜਿੰਦਰ, ਕੀ ਕੰਮ ਕੀ ਕਰਦੇ ਹੈਗੇ ਹੋ ਪੰਜਾਬ 'ਚ?
ਕੰਮ ਮੈਂ ਐਗਰੀਕਲਚਰ ਕਰਦਾ ਜੀ। ਹਾਂਜੀ ਹਾਂਜੀ।
ਐਗਰੀਕਲਚਰ ਕਰਦੇ ਹੈਗੇ ਹੋ, ਠੀਕ ਹੈ। ਤੇ ਜਿਹੜੀ ਆਪਾਂ ਗੱਲ ਕਰੀਏ ਤੁਹਾਡੀ ਮੈਰਿਜ ਦੀ, ਮੈਰਿਜ ਕਦੋਂ ਹੋਈ ਸੀਗੀ ਤੁਹਾਡੀ, ਕਿਹੜੇ ਮਹੀਨੇ ਦੀ ਹੈ?
ਮੇਰੀ ਮੈਰਿਜ ਜਨਵਰੀ 1 27 ਨੂੰ ਹੋਈ ਸੀ।
ਜਨਵਰੀ 2023, ਯਾਨੀ ਕਿ ਇਸੇ ਸਾਲ ਦੀ ਤੁਹਾਡੀ ਮੈਰਿਜ ਹੈ।
ਹਾਂਜੀ, ਹਾਂ, ਇਸੇ ਸਾਲ ਹੀ ਸਟਾਰਟਿੰਗ 'ਚ ਹੋਈ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ Wife ਦਾ ਵੀਜ਼ਾ ਆਇਆ, ਫਿਰ ਟਰੈਵਲ ਕੀਤਾ, ਯਾਨੀ ਕਿ ਸਾਲ ਦੇ ਅੰਦਰ ਅੰਦਰ ਹੀ ਸਾਰਾ ਮੈਰਿਜ ਤੋਂ ਬਾਅਦ ਤੁਹਾਡੀ ਫਾਈਲ ਪ੍ਰੋਸੈਸ ਹੋ ਗਈ ਹੈ ਤੇ ਫਾਈਨਲੀ ਹੁਣ ਤੁਸੀਂ ਇਸ ਸਾਲ Canada ਪਹੁੰਚ ਵੀ ਜਾਣਾ ਹੈ ਨਾ।
ਫਿਰ ਪ੍ਰੋਸੈਸ ਹੋ ਗਿਆ। ਹਾਂਜੀ ਹਾਂਜੀ, ਹੋ ਗਈ। ਹਾਂਜੀ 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 ਹਾਂਜੀ।
ਤੇ ਇਹ ਦੱਸੋ Wife ਪੜ੍ਹਦੇ ਕਿੱਥੇ ਹੈ?
Wife ਮੇਰੇ ਪੜ੍ਹਦੇ Fanshawe College, Toronto campus.
Fanshawe College, Toronto campus.
Campus, ਹਾਂਜੀ।
ਸੋ ਦੋਸਤੋ ਇੱਥੇ ਦੱਸ ਦਈਏ, ਸੁਖਜਿੰਦਰ ਦੀ ਬਹੁਤ ਜਿਹੜੇ ਸਾਡੇ ਕਲਾਇੰਟ ਹੈਗੇ, ਵਿਊਅਰਸ ਹੈਗੇ, ਪੁੱਛਦੇ ਆ ਜੀ ਮੈਸੇਜ ਪਾ ਕੇ ਕਿ ਇਹਨਾਂ ਦੀ ਸੀਰੀਜ਼ ਕਿਹੜੀ ਹੈ। ਸੋ ਇਹਨਾਂ ਦੀ ਸੀਰੀਜ਼ ਹੈਗੀ ਜੀ W3087 ਇਹਨਾਂ ਦੀ ਸੀਰੀਜ਼ ਆ। ਤੁਹਾਡਾ ਵੀ ਜੇ ਇਸ ਸੀਰੀਜ਼ ਦਾ ਜਿਹੜਾ ਐਪਲੀਕੇਸ਼ਨ ਨੰਬਰ ਹੈਗਾ, ਸੋ ਹਰੀ ਝੰਡੀ ਤੁਹਾਨੂੰ ਵੀ ਬਹੁਤ ਜਲਦੀ ਮਿਲਣ ਵਾਲੀ ਹੈ Canada ਦੀ ਸਰਕਾਰ ਤੋਂ। ਤੁਸੀਂ ਵੀ ਆਪਣੀ ਤਿਆਰੀਆਂ ਪੂਰੀਆਂ ਰੱਖੋ।
ਤੇ ਥੋੜੀ ਹੋਰ ਆਪਾਂ ਦੱਸਦੇ ਹਾਂ ਬੈਕਗ੍ਰਾਉਂਡ, because ਬਹੁਤ ਸਾਰੇ ਐਪਲੀਕੈਂਟ ਪੁੱਛਦੇ ਆ ਜੀ ਫੰਡਸ ਕਿੰਨੇ ਫਾਈਲ 'ਚ ਸ਼ੋ ਹੋਏ ਸੀਗੇ। ਸੋ ਸੁਖਜਿੰਦਰ ਦੀ ਫਾਈਲ ਦੇ ਅੰਦਰ ਜਿਹੜੀ ਫੰਡਿੰਗ ਸੀਗੀ ਜੀ, ਉਹ ਅਰਾਊਂਡ $24,000 ਦੀ ਫੰਡਿੰਗ ਸੀਗੀ, ਜਿਹਦੇ ਵਿੱਚ ਕਿ ਇਹਨਾਂ ਦੇ ਆਪਣੇ ਫੰਡਸ ਪਲੱਸ ਇਹਨਾਂ ਦੇ Wife ਦੇ ਫੰਡਸ ਵੀ ਨਾਲ ਆਪਾਂ ਅਟੈਚ ਕੀਤੇ ਹੋਏ ਸੀਗੇ। ਸੋ ਜਿਹਦੇ ਸਦਕਾ ਇਹਨਾਂ ਦਾ ਜਿਹੜਾ Canada ਦਾ ਜਿਹੜਾ ਵੀਜ਼ਾ ਹੁਣ ਫਾਈਨਲੀ ਅਪਰੂਵ ਹੋ ਗਿਆ ਹੈ। ਸੋ ਸੁਖਜਿੰਦਰ, ਜਾਣ ਤੋਂ ਪਹਿਲਾਂ ਕੋਈ ਸਲਾਹ, ਕੋਈ ਮਸ਼ਵਰਾ, ਜਿਹੜੇ ਵਿਊਅਰਸ ਇਸ ਟਾਈਮ ਦੇਖ ਰਹੇ ਆ ਵੀਡੀਓ, ਕੋਈ ਕਹਿਣਾ ਚਾਹੋਗੇ ਉਹਨਾਂ ਨੂੰ ਦੋ ਸ਼ਬਦ?
ਹੂੰ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬਿਨਾਂ ਕਿਸੇ ਡਰ ਤੋਂ ਇਹਨਾਂ ਕੋਲ ਆਓ, ਵਧੀਆ ਗਾਈਡ ਕਰਦੇ ਆ ਮੈਡਮ ਸਰ ਸਾਰੇ ਵਧੀਆ ਗਾਈਡ ਕਰਦੇ, ਵਧੀਆ ਸਟਾਫ ਆ। ਇੱਥੇ ਆ ਕੇ ਬੈਠੋ, ਗੱਲ ਕਰੋ, ਤੁਹਾਡੇ ਦਿਲ ਨੂੰ ਲੱਗੂਗੀ ਗੱਲ ਤੇ ਅਪਲਾਈ ਕਰੋ ਅਤੇ ਵਧੀਆ ਰਿਜ਼ਲਟ ਲੈ ਕੇ ਜਾਓ। ਹਾਂਜੀ।
ਓਕੇ, ਸੋ ਇੱਕ ਗੱਲ ਆਪਾਂ ਮਿਸ ਕਰ ਗਏ, ਤੁਸੀਂ ਆਪ ਕਿੱਦਾਂ ਆਏ ਸੀਗੇ ਇੱਥੇ?
ਆਪ ਸਰ ਮੈਂ ਜਿੱਦਾਂ ਰੈਫਰੈਂਸ 'ਤੇ ਆਇਆ ਸੀ, ਮੇਰੇ ਤੋਂ ਪਹਿਲੋਂ ਇੱਕ ਬ੍ਰਦਰ ਗਿਆ, ਬਾਅਦ ਦੂਜਾ ਬ੍ਰਦਰ ਗਿਆ, ਕਜ਼ਨ ਆ ਮੇਰੇ, ਅਤੇ ਉਹਨਾਂ ਦੇ ਮੈਂ ਆਇਆ ਸੀਗਾ, ਵੀਜ਼ੇ ਪਹਿਲੋਂ ਲੱਗੇ ਸੀ ਉਹਨਾਂ ਦੇ ਤਾਂ ਬੜੀ ਜਲਦੀ ਲੱਗ ਗਏ ਵੀਜ਼ੇ।
ਓਕੇ, ਉਹ ਕਿਹੜੇ ਵੀਜ਼ੇ ਤੇ ਗਏ ਸੀਗੇ?
ਸਪਾਊਸ ਵੀਜ਼ੇ।
ਸਪਾਊਸ ਵੀਜ਼ੇ ਤੇ।
ਹਾਂਜੀ।
ਉਹਨਾਂ ਦੇ ਕਦੋਂ, ਇਸੇ ਸਾਲ ਦੇ ਆ, ਪਿਛਲੇ ਸਾਲ ਦੇ?
ਇਸੇ ਸਾਲ, ਇਸੇ ਸਾਲ, ਇਸ ਸਾਲ।
ਯਾਨੀ ਕਿ ਤੁਹਾਡੀ ਫੈਮਿਲੀ 'ਚ ਆਲਰੇਡੀ ਦੋ ਵੀਜ਼ੇ ਸਾਡੇ ਕੋਲੋਂ ਲੱਗ ਚੁੱਕੇ ਆ।
ਹਾਂਜੀ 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 ਹਾਂਜੀ।
ਸੋ ਤੁਹਾਡਾ ਵਿਸ਼ਵਾਸ ਜਿਹੜਾ ਆਲਰੇਡੀ ਬਣਿਆ ਹੋਇਆ ਸੀਗਾ, ਇਸੇ ਕਰਕੇ ਤੁਸੀਂ ਕਿਸੇ ਹੋਰ ਕੋਲ ਗਏ ਕਿ ਨਹੀਂ ਗਏ?
ਬਿਲਕੁਲ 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 ਸਰ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਪਹਿਲੋਂ ਤੁਹਾਡੇ ਕੋਲ, ਨਾ ਨਾ, ਪਹਿਲੋਂ ਤੁਹਾਡੇ ਤੋਂ ਆਏ, ਤੁਹਾਡੇ ਤੋਂ ਹੀ ਕੰਮ ਕਰਾਇਆ, ਘਰੋਂ ਹੀ ਯਕੀਨ ਕਰਕੇ ਤੁਰੇ ਕਿ ਤੁਹਾਡੇ ਤੋਂ ਹੀ ਲਵਾਉਣਾ।
ਕਿਸੇ ਹੋਰ ਏਜੰਟ ਕੋਲ ਕਦੀ ਨਹੀਂ ਗਏ ਤੁਸੀਂ? ਚਲੋ, ਸਾਨੂੰ ਬਹੁਤ ਬਹੁਤ ਮਾਣ ਆ ਤੁਹਾਡੇ ਤੇ, because ਤੁਸੀਂ ਜਿਹੜਾ ਵਿਸ਼ਵਾਸ ਦਿਖਾਇਆ ਸਾਡੇ ਕਾਰਗੁਜ਼ਾਰੀ ਤੇ, ਸਾਡੇ ਕੰਮ ਤੇ, ਅਸੀਂ ਉਸ ਕਰਕੇ ਮਾਣ ਕਰਦੇ ਹਾਂ ਜੀ।
ਹਾਂਜੀ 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 ਹਾਂਜੀ।
ਸੋ ਦੋਸਤੋ, ਜੇ ਤੁਸੀਂ ਵੀ ਵੇਟ ਕਰ ਰਹੇ ਹੈਗੇ ਹੋ ਆਪਣੀ Canada ਦੀ open work permit application submit ਕਰਨ ਦਾ, ਤੇ ਮਾਈਂਡ 'ਚ ਤੁਹਾਡੇ ਸਵਾਲ ਹੈਗੇ ਆ, ਸ਼ੰਕਾ ਹੈਗੀ ਹੈ ਕਿ Wife ਮੇਰੇ ਹਜੇ ਪਹੁੰਚੇ ਆ, ਮੈਂ ਫਾਈਲ ਸਬਮਿਟ ਕਰਾਂ ਜਾਂ ਨਾ ਕਰਾਂ, ਜਾਂ ਤੁਹਾਡੀ ਮੈਰਿਜ ਦੇ ਵਿੱਚ ਗੈਦਰਿੰਗ ਬਹੁਤ ਘੱਟ ਸੀਗੀ, ਤੁਹਾਨੂੰ ਡਰ ਹੈਗਾ ਜੀ ਕਿਤੇ PFL ਨਾ ਆ ਜਾਏ, because PFL ਕਰਕੇ ਵੀ ਬਹੁਤ ਜਿਹੜੇ ਲੋਕਾਂ ਦੇ ਰਿਲੇਸ਼ਨਸ਼ਿਪ ਖਰਾਬ ਹੋ ਰਹੀ ਹੈ, ਵੀਜ਼ੇ ਰਿਫਿਊਜ਼ ਹੋ ਰਹੇ ਹੈ। ਸੋ ਇੱਕ ਵਾਰੀ ਵਿਜ਼ਿਟ ਕਰੋ, ਆਪਣਾ ਕੇਸ ਸਾਡੇ ਨਾਲ ਡਿਸਕਸ ਕਰੋ, ਆਪਾਂ ਤੁਹਾਨੂੰ ਗਾਈਡ ਕਰਾਂਗੇ ਕਿਸ ਤਰ੍ਹਾਂ ਤੁਹਾਡੀ ਐਪਲੀਕੇਸ਼ਨ ਨੂੰ ਅਸੀਂ ਸਕਸੈਸਫੁਲ ਬਣਾ ਸਕਦੇ ਹਾਂ। ਤੇ ਨਾਲ ਦੇ ਨਾਲ ਜੇ ਵੀਡੀਓ ਦੇਖ ਰਹੇ ਹੋ ਇਸ ਟਾਈਮ ਸਾਡੇ ਫੇਸਬੁੱਕ ਪੇਜ ਤੇ, ਸੋਸ਼ਲ ਮੀਡੀਆ ਜਿਹੜਾ YouTube ਹੈਗਾ ਉੱਤੇ ਦੇਖ ਰਹੇ ਹੈਗੇ, ਤਾਂ ਜ਼ਰੂਰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਇਸ ਵੀਡੀਓ ਨੂੰ। ਹੋ ਸਕਦਾ ਕੋਈ ਹੋਰ ਜ਼ਰੂਰਤਮੰਦ ਇਸ ਵੀਡੀਓ ਨੂੰ ਦੇਖ ਕੇ ਫਾਇਦਾ ਚੱਕ ਸਕੇ। ਸੋ ਅੱਜ ਵਾਸਤੇ ਇੰਨਾ ਹੀ, ਅਸੀਂ ਫੇਰ ਹਾਜ਼ਰ ਹੋਵਾਂਗੇ ਨਵੇਂ ਐਪਲੀਕੈਂਟ ਨਾਲ ਨਵੀਂ ਸਕਸੈਸ ਸਟੋਰੀ ਲੈ ਕੇ। ਧੰਨਵਾਦ।